ਜੇ ਤੁਹਾਡੇ ਵੀ ਹੱਥ ਸੌਂਦੇ ਆ, ਖਾਸ ਕਰਕੇ ਰਾਤ ਨੂੰ ਸੌਣ ਸਮੇਂ, ਫੋਨ ਦੀ ਵਰਤੋਂ ਕਰਨ ਸਮੇਂ ਜਾਂ ਫਿਰ ਡਰਾਈਵ ਕਰਨ ਸਮੇਂ, ਤਾਂ ਉਹਦੇ ਲਈ ਤੁਸੀਂ ਇਹ ਐਕਸਰਸਾਈਜ਼ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਦੋਨੇ ਹੱਥਾਂ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਹੱਥਾਂ ਨੂੰ ਆਪਦੇ ਆਪਦੇ ਵੱਲ ਨੂੰ ਧੱਕ ਕੇ ਰੱਖਣਾ ਗਾ। ਇੱਦਾਂ ਤੁਸੀਂ ਪੰਜ ਸੈਕਿੰਡ ਲਈ ਹੋਲਡ ਰੱਖਣੀ ਆ। ਇੱਦਾਂ ਤੁਸੀਂ ਇਸ ਐਕਸਰਸਾਈਜ਼ ਦੀਆਂ ਤੁਸੀਂ ਦਸ ਰੈਪੀਟੀਸ਼ਨ ਕਰਨੀ ਆ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਹੱਥਾਂ ਦੀਆਂ ਹੱਥਾਂ ਨੂੰ ਖੋਲ੍ਹਣਾ ਤੇ ਬੰਦ ਕਰਨਾ। ਇਹ ਤੁਸੀਂ ਇੱਕ ਸੌਫਟ ਬਾਲ ਲੈ ਕੇ ਵੀ ਇਹ ਐਕਸਰਸਾਈਜ਼ ਕਰ ਸਕਦੇ ਆ। ਇੱਦਾਂ ਤੁਸੀਂ ਦੋ ਮਿੰਟ ਲਈ ਕਰਨਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਹੱਥ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਹੱਥ ਦੀਆਂ ਉਂਗਲਾਂ ਨੂੰ ਦੂਜੇ ਹੱਥ ਦੇ ਨਾਲ ਅੰਦਰ ਵੱਲ ਨੂੰ ਖਿੱਚ ਕੇ ਰੱਖਣਾ, ਪੰਜ ਸੈਕਿੰਡ ਦੇ ਲਈ ਹੋਲਡ ਰੱਖਣਾ। ਫਿਰ ਇਸ ਦੀਆਂ ਵੀ ਤੁਸੀਂ ਦਸ ਰੈਪੀਟੀਸ਼ਨ ਕਰਨੀ ਆ। ਇਹ ਐਕਸਰਸਾਈਜ਼ ਤੁਸੀਂ ਵਾਰੋ ਵਾਰੀ ਦੋਨੇ ਹੱਥਾਂ ਤੇ ਕਰਨੀ ਆ। ਇਹ ਐਕਸਰਸਾਈਜ਼ ਕਰਨ ਦੇ ਨਾਲ ਤੁਹਾਡੇ ਹੱਥਾਂ ਦੀਆਂ ਬਲੱਡ ਸਰਕੂਲੇਸ਼ਨ ਬਲੱਡ ਸਰਕੂਲੇਸ਼ਨ ਇੰਪਰੂਵ ਹੋਊਗਾ, ਖੂਨ ਦਾ ਸੰਚਾਰ ਵਧੂਗਾ, ਜਿਸ ਦੇ ਨਾਲ ਤੁਹਾਡੇ ਹੱਥਾਂ ਦਾ ਸੌਣਾ ਉਹ ਠੀਕ ਹੋ ਜਾਏਗਾ। ਇਸ ਨੂੰ ਇਸ ਐਕਸਰਸਾਈਜ਼ ਨੂੰ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਕਰ ਸਕਦੇ।